ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਸੀ ਆਲ ਓਵਰ ਸੂਟ ਦੀ ਕਟਿੰਗ। ਸਰਦੀ ਵਾਲਾ ਸਾਡਾ ਸੂਟ ਹੈ, ਠੀਕ ਹੈ ਜੀ। ਨੀਚੇ ਇਹਦੇ ਬਾਰਡਰ ਬਣਿਆ ਹੋਇਆ ਕਮੀਜ਼ ਤੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਆਲ ਓਵਰ ਸੂਟ ਦੀ ਕਟਿੰਗ ਕਿੱਦਾਂ ਕਰ ਸਕਦੇ ਹਾਂ, ਆਪਾਂ ਸ਼ਰਟ ਦੀ ਲੈਂਥ ਕਿੰਨੀ ਕਟਿੰਗ ਕਰਨੀ ਆ ਅਗਰ ਸਾਡਾ ਬਾਰਡਰ ਬਣਿਆ ਹੋਵੇ। ਤਾਂ ਆਜੋ ਫਿਰ ਆਪਾਂ ਕਰਦੇ ਹਾਂ ਕਟਿੰਗ। ਸਭ ਤੋਂ ਪਹਿਲਾਂ ਜੀ ਕਸਟਮਰ ਦੀ ਹਿੱਪ ਹੈਗੀ ਆ 18 ਇੰਚ। ਅਗਰ ਕਸਟਮਰ ਦੀ ਹਿੱਪ 18 ਇੰਚ ਆ, ਮੰਨ ਲਓ 18 ਜਾਂ 19 ਜਾਂ 20 ਆ, ਜਿੰਨੀ ਵੀ ਆ, ਠੀਕ ਹੈ ਜੀ, ਤੇ ਕਸਟਮਰ ਦੀ ਹਿੱਪ ਦੇ ਅਕੋਰਡਿੰਗ ਤੁਸੀਂ ਕਟਿੰਗ ਕਰੋਗੇ। ਸਭ ਤੋਂ ਪਹਿਲਾਂ ਤਾਂ ਕਮੀਜ਼ ਦੀ ਜਦੋਂ ਤੁਸੀਂ ਕਟਿੰਗ ਕਰਨੀ ਆ, ਜਿੱਦਾਂ ਹੁਣ ਸਾਡੇ ਕਸਟਮਰ ਦੀ ਹਿੱਪ ਹੈਗੀ ਆ 18 ਇੰਚ, ਅਸੀਂ ਸਭ ਤੋਂ ਪਹਿਲਾਂ 18 ਦਾ ਹਾਫ ਕਰ ਲਾਂਗੇ ਜੀ। 18 ਦਾ ਹਾਫ ਹੋ ਗਿਆ 9 ਇੰਚ ਤੇ ਉਹਦੇ ਵਿੱਚ ਅਸੀਂ 2 ਇੰਚ ਪਲੱਸ ਕਰਾਂਗੇ, ਠੀਕ ਹੈ, ਯਾਨੀ ਕਿ 11 ਇੰਚ। ਤੇ 11 ਇੰਚ ਦੇ ਅਸੀਂ ਸ਼ਰਟ ਦੇ ਪੱਲੇ ਕੱਢਾਂਗੇ। ਇੱਥੋਂ ਇੱਕ ਸਾਈਡ ਤੋਂ ਫੋਲਡ ਕਰਨਾ ਅਸੀਂ ਕੱਪੜਾ। ਹਾਂਜੀ, ਤੇ ਇਹ ਅਸੀਂ ਇੱਥੋਂ 11 ਇੰਚ ਜਿਹੜਾ ਹੈਗਾ ਆ ਕਮੀਜ਼ ਦਾ ਪੱਲਾ ਫੋਲਡ ਕਰ ਲਿਆ ਹੋਇਆ ਆ। ਆਪਾਂ ਕਟਿੰਗ ਕਰਾਂਗੇ ਲੈਂਥ। ਜਦੋਂ ਵੀ ਸਾਡਾ ਬਾਰਡਰ ਬਣਿਆ ਹੁੰਦਾ ਕਮੀਜ਼ ਦੇ ਉੱਪਰ, ਅਗਰ ਤਾਂ ਅਸੀਂ ਫੁੱਲ ਪਲੇਟਸ ਪਾਣੀ ਆ ਤਾਂ ਜਿੰਨੀ ਸਾਡੀ ਲੈਂਥ ਰੈਡੀ ਆ ਉਸ ਤੋਂ ਅਸੀਂ 1 ਇੰਚ ਐਕਸਟਰਾ ਕਟਿੰਗ ਕਰਦੇ ਆ। ਅਗਰ ਅਸੀਂ ਫੁੱਲ ਪਲੇਟਸ ਨਹੀਂ ਪਾਣੀਆਂ ਤਾਂ ਜਿੰਨਾ ਅਸੀਂ ਕਮੀਜ਼ ਰੈਡੀ ਕਰਨਾ ਉਸ ਤੋਂ ਹਾਫ ਇੰਚ ਐਕਸਟਰਾ ਕਟਿੰਗ ਕਰਦੇ ਆ। ਤਾਂ ਹੁਣ ਇਹਨਾਂ ਦੀ ਲੈਂਥ ਹੈਗੀ ਆ ਜੀ 42 ਇੰਚ, ਯਾਨੀ ਕਿ 42 ਇੰਚ। ਤੇ ਆਪਾਂ ਇਹਨਾਂ ਨੇ ਜਿਹੜੀਆਂ ਹੈਗੀਆਂ ਛੋਟੀਆਂ ਪਲੇਟਸ ਨਹੀਂ ਪਵਾਉਣੀਆਂ, ਸਿਰਫ ਲੰਬੇ ਵਾਲੀਆਂ ਪਲੇਟਸ ਹੈ ਫਰੰਟ ਔਰ ਬੈਕ। ਤੇ ਆਪਾਂ ਇਹਨਾਂ ਦੀ length half inch extra cutting ਕਰਾਂਗੇ ਜਿੰਨਾ ਇਹਨਾਂ ਸ਼ਰਟ ਰੈਡੀ ਕਰਨੀ ਆ ਉਸ ਤੋਂ। ਤਾਂ ਇਹਨਾਂ ਦੀ ਲੈਂਥ ਹੈਗੀ ਹੈ ਜੀ 42 ਤੇ ਅਸੀਂ ਕਟਿੰਗ ਕਰਾਂਗੇ ਜੀ 42 ਐਂਡ ਹਾਫ। ਇਹ ਚੈੱਕ ਕਰੋ, ਮਾਰਕਿੰਗ ਕਰ ਲਈ ਹੋਈ ਆਪਾਂ। ਹਾਂਜੀ, ਤੇ ਆਪਾਂ ਇਹਦੀ ਜਿਹੜੀ ਲੈਂਥ ਆ ਇੱਥੋਂ ਲਗਾਤੀ ਹੋਈ ਹੈ 42 ਐਂਡ ਹਾਫ ਇੰਚ ਤੇ ਹਾਫ ਇੰਚ ਐਕਸਟਰਾ। ਔਰ ਅਗਰ ਸਾਡਾ ਜਿਹੜਾ ਬਾਰਡਰ ਆ, ਮੰਨ ਲਓ ਸਾਡੀ ਕਮੀਜ਼ ਦੇ ਉੱਪਰ ਬਾਰਡਰ ਨਹੀਂ ਬਣਿਆ ਹੋਇਆ, ਨੀਚੇ ਸਾਡਾ ਆਲ ਓਵਰ ਸੂਟ ਅਸੀਂ ਕਟਿੰਗ ਕਰਨਾ, ਉਹਦੇ ਵਿੱਚ ਅਗਰ ਤਾਂ ਤੁਸੀਂ ਫੁੱਲ ਪਲੇਟਸ ਪਾਣੀ ਆ ਫਿਰ ਤਾਂ ਤੁਸੀਂ 4 ਇੰਚ ਐਕਸਟਰਾ ਲੈਂਥ ਕਟਿੰਗ ਕਰੋਗੇ। ਅਗਰ ਤੁਸੀਂ ਫੁੱਲ ਪਲੇਟਸ ਨਹੀਂ ਪਾਣੀਆਂ, ਸਿਰਫ ਲੰਬੇ ਵਾਲੀਆਂ ਪਲੇਟਸ ਪਾਣੀਆਂ, ਤੁਸੀਂ 3.5 ਇੰਚ ਐਕਸਟਰਾ ਲੈਂਥ ਕਟਿੰਗ ਕਰੋਗੇ, ਠੀਕ ਹੈ ਜੀ। ਹੁਣ ਆਪਾਂ ਇਹ ਪੱਲਾ ਜਿਹੜਾ ਹੈਗਾ ਉਹ ਕਟਿੰਗ ਕਰਦੇ ਹਾਂ। ਹਾਂਜੀ, ਤੇ ਸੇਮ ਹੀ ਆਪਾਂ ਜਿੱਦਾਂ ਫਰੰਟ ਪੱਲਾ ਆਪਣਾ ਫੋਲਡ ਕੀਤਾ ਸੀ 11 ਇੰਚ, ਸੇਮ ਹੀ ਅਸੀਂ ਸਾਡਾ ਇੱਥੋਂ ਬੈਕ ਵਾਲਾ ਪੱਲਾ ਜਿਹੜਾ ਉਹ ਫੋਲਡ ਕਰਨਾ ਜੀ 11 ਇੰਚ ਤੇ। ਹਾਂਜੀ, ਤੇ ਇਹ ਸਾਡਾ ਜਿਹੜਾ ਹੈਗਾ ਆ ਅਸੀਂ 11 ਇੰਚ ਫੋਲਡ ਕਰ ਲਿਆ ਹੋਇਆ ਆ ਬੈਕ ਵਾਲਾ ਪੱਲਾ ਵੀ ਸਾਡਾ। ਇਹ ਕਰੋ ਚੈੱਕ, ਸੇਮ ਜਿੰਨਾ ਆਪਾਂ ਫਰੰਟ ਵਾਲਾ ਫੋਲਡ ਕੀਤਾ ਓਨਾ ਹੀ ਪੱਲਾ ਆਪਾਂ ਬੈਕ ਵਾਲਾ ਫੋਲਡ ਕਰ ਲਿਆ ਹੋਇਆ ਆ। ਜਿਹੜਾ ਸਾਡਾ ਇਹ ਵਾਲਾ ਕਮੀਜ਼ ਦਾ ਪੱਲਾ ਆ ਆਪਾਂ ਇਹਨੂੰ ਇਹਦੇ ਉੱਪਰ ਹੀ ਵਿਛਾ ਲੈਣਾ ਇੱਦਾਂ। ਹਾਂਜੀ, ਤੇ ਇਦਾਂ ਇੱਕ ਗੱਲ ਹੋਰ, ਅਗਰ ਤੁਸੀਂ ਮੰਨ ਲਓ ਕਟਿੰਗ ਕਰਦੇ ਹੋ ਇਹ, ਜਿੱਦਾਂ ਹੁਣ ਇਹਨਾਂ ਦੇ ਤਾਂ ਨੀਚੇ ਫੋਲਡ ਕਰਨ ਵਾਸਤੇ ਬਾਰਡਰ ਦੇ ਨੀਚੇ ਕੱਪੜਾ ਦਿੱਤਾ ਹੁੰਦਾ ਜਿੱਦਾਂ, ਠੀਕ ਹੈ। ਕਈ ਵਾਰੀ ਕਿਆ ਹੁੰਦਾ ਕਿ ਕਮੀਜ਼ ਦੇ ਨੀਚੇ ਨਾ ਬਾਰਡਰ ਸਿਰਫ ਬਾਰਡਰ ਹੀ ਹੁੰਦਾ, ਉਹਦੇ ਨੀਚੇ ਐਕਸਟਰਾ ਕੱਪੜਾ ਨਹੀਂ ਦਿੱਤਾ ਹੁੰਦਾ ਫੋਲਡ ਲਈ। ਤਾਂ ਉਹਦੇ ਵਿੱਚ ਆਪਾਂ ਜਿਹੜਾ ਬੈਕ ਪੱਲਾ ਉਹ ਕਿੰਨਾ ਕਟਿੰਗ ਕਰਨਾ, ਉਹ ਆਪਾਂ ਕਟਿੰਗ ਕਰਨਾ ਹੈ 3.5 ਇੰਚ ਐਕਸਟਰਾ। ਅਗਰ ਸਾਡਾ ਫਰੰਟ ਬਾਰਡਰ ਬਿਲਕੁਲ ਰੈਡੀ ਆ, ਨੀਚੇ ਫੋਲਡ ਕੀਤਾ ਹੋਇਆ ਆਲਰੇਡੀ ਬਾਰਡਰ, ਤਾਂ ਫਿਰ ਆਪਾਂ ਜਿਹੜਾ ਬੈਕ ਵਾਲਾ ਪੱਲਾ ਆ ਉਹਦਾ ਆਪਾਂ 3.5 ਇੰਚ ਐਕਸਟਰਾ ਲੈਂਥ ਕਟਿੰਗ ਕਰਨੀ ਆ।
ਫਰੰਟ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਹਾਂਜੀ, ਤੇ ਇਹ ਸਾਡਾ ਬੈਕ ਵਾਲਾ ਪੱਲਾ ਜਿਹੜਾ ਉਹ ਵੀ ਕਟਿੰਗ ਹੋ ਚੁੱਕਿਆ ਆ। ਇਸ ਤੇ ਜਿੱਦਾਂ ਹੁਣ ਆਪਾਂ ਇਹਦਾ ਕਟਿੰਗ ਕਰਾਂਗੇ ਜੀ ਤੀਰਾ ਔਰ ਮੋਢਾ, ਜਿੱਦਾਂ ਫਰੰਟ ਔਰ ਬੈਕ ਆਪਾਂ ਜਿਹੜਾ ਪੱਲਾ ਆ ਉਹ ਕਟਿੰਗ ਕਰ ਲਿਆ ਹੋਇਆ ਆ। ਤੇ ਇਹਨਾਂ ਕਸਟਮਰ ਦੀ ਚੈਸਟ ਦੀ ਫਿਟਿੰਗ ਹੈਗੀ ਹੈ ਜੀ 18 ਇੰਚ। ਤੇ ਇਹਨਾਂ ਦਾ ਸਭ ਤੋਂ ਪਹਿਲਾਂ ਆਪਾਂ ਤੀਰੇ ਦੀ ਮਾਰਕਿੰਗ ਕਰਾਂਗੇ ਜੀ 6.5 ਇੰਚ ਤੇ ਇੱਥੋਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮਾਰਕਿੰਗ ਕਰਾਂਗੇ ਮੋਢੇ ਦੀ 7 ਇੰਚ ਤੇ, ਠੀਕ ਹੈ ਜੀ। ਸੇਮ ਹੀ ਅਸੀਂ ਇਸ ਸਾਈਡ ਤੋਂ ਵੀ 6.5 ਇੰਚ ਦੀ ਮਾਰਕਿੰਗ ਕਰ ਦਾਂਗੇ ਇਸ ਤਰ੍ਹਾਂ। ਇਹ ਸਾਡੀ ਤੀਰੇ ਔਰ ਮੋਢੇ ਦੀ ਜਿਹੜੀ ਮਾਰਕਿੰਗ ਆ ਉਹ ਹੋ ਚੁੱਕੀ ਆ। ਇਸ ਤੋਂ ਬਾਅਦ ਅਸੀਂ ਇੱਥੋਂ ਜੀ ਫਰੰਟ ਕਾਟ ਦੀ ਮਾਰਕਿੰਗ ਕਰਾਂਗੇ 5.5 ਇੰਚ ਤੇ, ਤੇ ਇੱਥੋਂ ਅਸੀਂ ਫਿਟਿੰਗ ਦੀ ਮਾਰਕਿੰਗ ਕਰਾਂਗੇ ਜੀ 9 ਇੰਚ ਤੇ, ਜਿੰਨੀ ਸਾਡੀ ਚੈਸਟ ਦੀ ਫਿਟਿੰਗ ਆ ਓਨੀ, ਠੀਕ ਹੈ ਜੀ। ਇੱਥੋਂ ਅਸੀਂ ਇਹਨੂੰ ਰਾਊਂਡ ਸ਼ੇਪ ਦੇ ਦਾਂਗੇ। ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਵੀ ਅਸੀਂ ਇਹ ਵਾਲੀ ਸ਼ੇਪ ਦੇਣੀ ਆ ਤੇ ਇਹ ਸਾਡੀ ਜ਼ਿਆਦਾ ਡੀਪ ਨਹੀਂ ਹੋਣੀ ਚਾਹੀਦੀ। ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਤੇ ਇਹ ਅਸੀਂ ਕਟਿੰਗ ਕਰ ਲਿਆ ਹੋਇਆ। ਇਸ ਤੋਂ ਬਾਅਦ ਅਸੀਂ ਫਰੰਟ ਕਾਟ ਦੀ ਮਾਰਕਿੰਗ ਕਰਾਂਗੇ। ਫਰੰਟ ਕਾਟ ਸਾਡੀ ਜਿਹੜੀ ਅਸੀਂ 5.5 ਇੰਚ ਵਾਲੀ ਕਾਟ ਲਾਈ ਹੋਈ ਆ, ਇਸ ਤੋਂ ਹਾਫ ਇੰਚ ਐਕਸਟਰਾ ਆਏਗੀ, ਠੀਕ ਹੈ ਜੀ। ਤੇ ਇੱਥੋਂ ਆਪਾਂ ਹਾਫ ਇੰਚ ਦੀ ਮਾਰਕਿੰਗ ਕਰ ਲੈਣੀ ਆ। ਹਾਫ ਇੰਚ ਦੀ ਮਾਰਕਿੰਗ ਕਰਨ ਤੋਂ ਬਾਅਦ ਇਹਨੂੰ ਅਸੀਂ ਇੱਥੋਂ ਇਹਦੇ ਨਾਲ ਟੱਚ ਕਰ ਦੇਣਾ ਇਸ ਸਾਈਡ, ਤੇ ਇੱਥੋਂ ਅਸੀਂ ਇਹਦੇ ਨਾਲ। ਜਦੋਂ ਵੀ ਅਸੀਂ ਇਹ ਵਾਲੀ ਕਾਟ ਪਾਉਣੀ ਆ, ਇੱਥੋਂ ਅਸੀਂ ਗੁਲਾਈ ਅੰਦਰ ਨੂੰ ਲੈ ਕੇ ਜਾਣੀ ਆ, ਅਸੀਂ ਇੱਥੋਂ ਇਹਨੂੰ ਬਾਹਰ ਤੋਂ ਇੱਦਾਂ ਨਹੀਂ ਲੈ ਕੇ ਜਾਣਾ, ਫਿਰ ਉਹ ਜ਼ਿਆਦਾ ਡੀਪ ਹੋ ਜਾਣੀ ਹੈ, ਠੀਕ ਹੈ ਜੀ। ਹੁਣ ਆਪਾਂ ਇਹਦੀ ਇੱਥੋਂ ਕਾਟ ਪਾਉਂਦੇ ਹਾਂ। ਹਾਂਜੀ, ਤੇ ਇਹ ਸਾਡੀ ਫਰੰਟ ਔਰ ਬੈਕ ਪੱਲੇ ਦੀ ਕਾਟਾਂ ਵੀ ਪੈ ਗਈਆਂ ਹੋਈਆਂ। ਤੇ ਹੁਣ ਆਪਾਂ ਕਰਾਂਗੇ ਇਹਨਾਂ ਦੀ ਬਾਜੂ ਦੀ ਕਟਿੰਗ। ਬਾਜੂ ਇਹਨਾਂ ਦੀ ਰੈਡੀ ਕਰਨੀ ਹੈ ਜੀ 17.5 ਇੰਚ। ਤੇ ਕੱਪੜਾ ਆਪਾਂ ਲੈ ਲਿਆ ਹੋਇਆ ਆ, ਕੱਪੜੇ ਨੂੰ ਆਪਾਂ ਇੱਕ ਵਾਰ ਡਬਲ ਫੋਲਡ ਕਰ ਲਿਆ ਹੋਇਆ ਆ, ਠੀਕ ਹੈ ਜੀ। ਤੇ ਇਹਦੇ ਨੀਚੇ ਆਪਾਂ ਬਾਰਡਰ ਲਗਾਉਣਾ ਕਟਿੰਗ ਕਰਕੇ। ਤਾਂ ਜਿੱਦਾਂ ਸਾਡਾ ਇਹ ਵਾਲਾ ਬਾਰਡਰ ਬਚਿਆ ਹੋਇਆ, ਇਹ ਦੇਖੋ, ਤੇ ਇਹ ਆਪਾਂ ਕਟਿੰਗ ਕਰਕੇ ਲਗਾ ਦਾਂਗੇ ਦੋਨੋਂ ਸਾਈਡ ਤੋਂ। ਤੇ ਉਹਦੇ ਲਈ ਆਪਾਂ ਜਿੰਨੀ ਬਾਜੂ ਦੀ, ਵੈਸੇ ਤਾਂ ਆਪਾਂ ਅਗਰ ਬਾਜੂ ਕਟਿੰਗ ਕਰਦੇ ਆ, ਜਿੰਨੀ ਬਾਜੂ ਦੀ ਲੈਂਥ ਅਸੀਂ ਰੈਡੀ ਕਰਨੀ ਹੁੰਦੀ ਆ ਉਸ ਤੋਂ ਆਪਾਂ 2 ਇੰਚ ਐਕਸਟਰਾ ਕਟਿੰਗ ਕਰਦੇ ਆ। ਤੇ ਹੁਣ ਜਿੱਦਾਂ ਆਪਾਂ ਇਹਦੇ ਉੱਪਰ ਬਾਰਡਰ ਲਗਾਉਣਾ, ਤਾਂ ਤੁਸੀਂ ਜਿੰਨੀ ਬਾਜੂ ਦੀ ਲੈਂਥ ਰੈਡੀ ਕਰਨੀ ਆ ਉਸ ਤੋਂ 1 ਇੰਚ ਐਕਸਟਰਾ ਕਟਿੰਗ ਕਰਨੀ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਡਬਲ ਫੋਲਡ ਜਿੱਦਾਂ ਕੱਪੜੇ ਨੂੰ ਕੀਤਾ ਹੋਇਆ ਆ, ਇੱਥੋਂ ਆਪਾਂ ਇਹਨੂੰ 4 ਫੋਲਡ ਕਰ ਲੈਣਾ ਇੱਕ ਵਾਰ। ਹਾਂਜੀ, ਤੇ ਇਹ ਅਸੀਂ ਇੱਥੋਂ 4 ਫੋਲਡ ਕਰ ਲਿਆ ਹੋਇਆ ਆ। ਇਸ ਤੋਂ ਬਾਅਦ ਅਸੀਂ ਇਹਦੀ ਲੈਂਥ ਦੇਖਣੀ ਆ ਕਿੰਨੀ ਆ। ਲੈਂਥ ਸਾਡੀ ਹੈਗੀ ਆ ਜੀ 18.5 ਇੰਚ, ਠੀਕ ਹੈ ਜੀ। 18.5 ਇੰਚ ਤੇ ਆਪਾਂ ਲੈਂਥ ਲਈ ਹੋਈ ਆ। ਇਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਬਾਜੂ ਦੀ ਕਾਟ। ਬਾਜੂ ਦੀ ਕਾਟ ਲਈ ਸਭ ਤੋਂ ਪਹਿਲਾਂ ਅਸੀਂ ਇੱਥੋਂ ਜਿੱਦਾਂ ਸਾਡਾ ਆਰਮ ਹੋਲ ਅੱਗੇ ਤੋਂ ਬਾਜੂ ਜਿਹੜੀ ਬੰਦ ਕਰਨੀ ਆ ਅਸੀਂ, ਉਹ ਕਰਨੀ ਆ ਜੀ ਅਸੀਂ 5.5, 4.5 ਇੰਚ, ਤਾਂ ਅਸੀਂ ਇਹਨੂੰ 2 ਇੰਚ ਐਕਸਟਰਾ ਲਵਾਂਗੇ, ਯਾਨੀ ਕਿ 6.5 ਇੰਚ। ਤੇ ਇੱਥੋਂ ਆਪਾਂ ਪਾਵਾਂਗੇ ਮੋਢੇ ਦੀ ਕਾਟ, ਇਹ ਦੇਖੋ ਜੀ 3.5 ਇੰਚ ਤੇ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਇੱਥੋਂ।
ਜੀ। ਤੇ ਹੁਣ ਆਪਾਂ ਇਹ ਕਾਟ ਪਾਤੀ ਹੋਈ ਹੈ 3.5 ਇੰਚ ਵਾਲੀ ਮੋਢੇ ਦੀ। ਇੱਥੋਂ ਅਸੀਂ ਹੁਣ ਜੀ ਫਰੰਟ ਕਾਟ ਦੀ ਮਾਰਕਿੰਗ ਕਰਾਂਗੇ। ਇਹ ਹੈਗੀ ਹੈ ਜੀ ਸਾਡੀ ਫਰੰਟ ਕਾਟ। ਹੁਣ ਆਪਾਂ ਇਹਨੂੰ ਕਟਿੰਗ ਕਰਦੇ ਹਾਂ। ਸਿਰਫ ਉੱਪਰ ਵਾਲੇ ਦੋ ਪੱਲੇ ਚੱਕ ਕੇ ਹੀ ਅਸੀਂ ਕਟਿੰਗ ਕਰਨੀ ਆ ਫਰੰਟ ਕਾਟ ਦੀ। ਹਾਂਜੀ, ਇਹ ਸਾਡੀ ਫਰੰਟ ਕਾਟ ਵੀ ਪੈ ਗਈ ਹੋਈ ਆ। ਸਾਡੀ ਜਿਹੜੀ ਸ਼ਰਟ ਆ ਪੂਰੀ ਕਟਿੰਗ ਹੋ ਗਈ ਹੋਈ ਆ। ਹੁਣ ਇਸ ਤੋਂ ਬਾਅਦ ਆਪਾਂ ਕਟਿੰਗ ਕਰਾਂਗੇ ਸਲਵਾਰ। ਤੇ ਬਾਕੀ ਸਲਵਾਰ ਦੀ ਜਿਹੜੀ ਕਟਿੰਗ ਹੈਗੀ ਆ ਉਹ ਹੈਗੀ ਆ ਸੈਮੀ ਪਟਿਆਲਾ ਸਲਵਾਰ ਦੀ ਕਟਿੰਗ, ਠੀਕ ਹੈ। ਬਾਕੀ ਅਗਰ ਤੁਹਾਨੂੰ ਕੋਈ ਵੀ ਕਟਿੰਗ ਦੇ ਵਿੱਚ ਕਨਫਿਊਜ਼ਨ ਲੱਗਦੀ ਆ, ਕਮੀਜ਼ 'ਚ ਲੱਗਦੀ ਆ ਜਾਂ ਸਲਵਾਰ 'ਚ ਲੱਗਦੀ ਆ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਕਟਿੰਗ ਕਰਦੇ ਹਾਂ ਸਲਵਾਰ। ਹੁਣ ਆਪਾਂ ਇਹ ਕੱਪੜਾ ਲੈ ਲਿਆ ਹੋਇਆ ਸਲਵਾਰ ਦਾ, ਇਹਨੂੰ ਕੱਪੜੇ ਨੂੰ ਆਪਾਂ ਡਬਲ ਫੋਲਡ ਕਰ ਲਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਇਧਰੋਂ ਕਟਿੰਗ ਕਰਕੇ ਬਰਾਬਰ ਕਰ ਲੈਣਾ। ਤੇ ਆਪਾਂ ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰ ਲਿਆ ਹੋਇਆ ਸਲਵਾਰ ਦੇ ਨੂੰ। ਸਾਡੀ ਸਲਵਾਰ ਦੀ ਜਿਹੜੀ ਲੈਂਥ ਹੈ ਜੀ ਉਹ ਹੈਗੀ ਆ 38 ਇੰਚ। ਜਦੋਂ ਵੀ ਆਪਾਂ ਸਲਵਾਰ ਕਟਿੰਗ ਕਰਨੀ ਆ ਤੇ ਆਪਾਂ ਹਮੇਸ਼ਾ 4 ਇੰਚ ਮਾਈਨਸ ਕਰਕੇ ਕਟਿੰਗ ਕਰਨੀ ਆ। ਤੇ ਇਹਨਾਂ ਦੀ 38 ਇੰਚ ਆ ਤੇ ਆਪਾਂ ਇੱਥੋਂ ਜੀ ਪੱਲੇ ਫੋਲਡ ਕਰਾਂਗੇ, 34 ਇੰਚ ਦੇ ਆਪਾਂ ਪੱਲੇ ਕੱਢਾਂਗੇ ਇਹਦੇ ਸਲਵਾਰ ਦੇ। ਤੇ ਜਿੱਦਾਂ ਇਹਨਾਂ ਦਾ ਪੌਂਚਾ ਰੈਡੀ ਆ 6 ਇੰਚ, ਤੇ ਆਪਾਂ ਉਹਦੀ ਕਟਿੰਗ ਕਰਾਂਗੇ ਫੋਲਡ ਕਰਕੇ 6.5 ਇੰਚ ਇੱਦਾਂ। ਇਹ ਜਿਹੜੀ ਅਸੀਂ ਸਲਵਾਰ ਕਟਿੰਗ ਕਰ ਰਹੇ ਹਾਂ ਇਹ ਸਾਡੀ ਜੁਆਇੰਟ ਪੱਲੇ ਵਾਲੀ ਸਲਵਾਰ ਆ, ਪੱਲੇ ਕੱਟ। ਹਾਂਜੀ, ਤੇ ਹੁਣ ਆਪਾਂ ਇੱਥੋਂ ਜਿਹੜੀ ਹੈਗੀ ਆ ਪੱਲਾ ਫੋਲਡ ਕਰ ਲਿਆ ਹੋਇਆ ਹੈ 6.5 ਇੰਚ ਤੇ। ਤੇ ਹੁਣ ਆਪਾਂ ਇਹਦੀ ਲੈਂਥ ਲਗਾਵਾਂਗੇ 34 ਇੰਚ। ਇਹ ਮਾਰਕਿੰਗ ਕਰ ਲਈ ਹੋਈ ਅਸੀਂ 34 ਇੰਚ ਤੇ। ਇੱਥੋਂ ਅਸੀਂ ਕੁੰਦਾ ਲਗਾਵਾਂਗੇ ਜੀ 1.5 ਇੰਚ। ਅਗਰ ਅਸੀਂ ਸਾਡਾ ਇੱਥੋਂ ਜਿਹੜਾ ਪੱਲਾ ਹੈ, ਮੰਨ ਲਓ ਕਸਟਮਰ ਦਾ 6 ਪਹੁੰਚਾ ਤਾਂ ਅਸੀਂ 6.5 ਇੰਚ ਫੋਲਡ ਕਰ ਰਹੇ ਹਾਂ, ਤਾਂ ਸਾਡਾ ਜਿਹੜਾ ਕੁੰਦਾ ਆਏਗਾ ਉਹ 1.5 ਇੰਚ ਆਏਗਾ। ਅਗਰ ਸਾਡਾ 6 ਪਹੁੰਚਾ ਆ, ਸਾਡੇ ਕੋਲ ਕੱਪੜਾ ਘੱਟ ਹੈ ਤਾਂ ਅਸੀਂ 6 ਹੀ ਪੱਲਾ ਫੋਲਡ ਕੀਤਾ ਹੋਇਆ, ਤਾਂ ਸਾਡਾ ਜਿਹੜਾ ਕੁੰਦੇ ਦੀ ਮਾਰਕਿੰਗ ਉਹ 2 ਇੰਚ ਦੀ ਆਏਗੀ, ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ ਇੱਥੋਂ। ਹਾਂਜੀ, ਕਟਿੰਗ ਕਰਨ ਤੋਂ ਬਾਅਦ ਜਿੱਥੋਂ ਆਪਾਂ ਪੱਲੇ ਫੋਲਡ ਕੀਤੇ ਹੋਏ ਆ ਇੱਥੇ ਕੱਟ ਲਗਾ ਲੈਣਾ, ਤਾਂ ਕਿ ਆਪਾਂ ਨੂੰ ਪਤਾ ਰਵੇ ਕਿ ਅਸੀਂ ਕਿੱਥੋਂ ਚੱਕ ਕੇ ਕੱਪੜਾ ਸਿਲਾਈ ਲਗਾਣੀ ਹੈ। ਹਾਂਜੀ, ਤੇ ਇਹ ਅਸੀਂ ਦੋਨੋਂ ਸਾਈਡ ਕੱਟ ਲਗਾ ਲਿਆ ਹੋਇਆ। ਹੁਣ ਤੇ ਇਸ ਤੋਂ ਬਾਅਦ ਜਿਹੜਾ ਅਸੀਂ ਇਹ ਕੱਪੜਾ ਉੱਪਰ ਫੋਲਡ ਕੀਤਾ ਹੋਇਆ, ਇਹ ਅਸੀਂ ਐਕਸਟਰਾ ਵਾਲਾ ਕਟਿੰਗ ਕਰਕੇ ਸਾਈਡ ਕੱਢ ਦੇਣਾ ਕੱਪੜਾ ਇੱਦਾਂ, ਠੀਕ ਹੈ ਜੀ। ਇਸ ਤੋਂ ਬਾਅਦ ਹੁਣ ਆਪਾਂ ਲਗਾਉਣਾ ਹੈ ਜੀ, ਜਿੱਦਾਂ ਹੁਣ ਆਪਾਂ ਪਹਿਲਾਂ ਲੈਂਥ ਲਗਾਈ ਆ ਇਸ ਸਾਈਡ ਤੋਂ ਇਸ ਸਾਈਡ ਨੂੰ, ਜਿੱਦਾਂ ਸਾਡਾ ਇਹ ਕੱਪੜਾ ਘੱਟ ਆ, ਸਾਡਾ ਇਸ ਸਾਈਡ ਤੋਂ ਆਸਨ ਨਹੀਂ ਨਿਕਲਣਾ ਪੂਰਾ, ਠੀਕ ਹੈ ਜੀ। ਤਾਂ ਪਹਿਲਾਂ ਆਪਾਂ ਇਹਦਾ ਲੈਂਥ ਇਸ ਸਾਈਡ ਤੋਂ ਇਸ ਸਾਈਡ ਨੂੰ ਲਗਾਈ ਹੋਈ ਆ ਜੀ। ਤੇ ਹੁਣ ਅਸੀਂ ਲੈਂਥ ਲਗਾਣੀ ਆ ਇਸ ਸਾਈਡ ਤੋਂ ਇਸ ਸਾਈਡ ਨੂੰ, 34 ਇੰਚ ਤੇ ਅਸੀਂ ਮਾਰਕਿੰਗ ਕਰ ਲੈਣੀ ਆ। ਇਸ ਸਾਈਡ ਤੋਂ ਵੀ ਫਿਰ ਅਸੀਂ ਸੇਮ ਹੀ 1.5 ਇੰਚ ਤੇ ਕੁੰਦੇ ਦੀ ਮਾਰਕਿੰਗ ਕਰਨੀ ਹੈ ਜੀ ਇੱਥੋਂ। ਇਹ ਸਾਡੀ ਕੁੰਦੇ ਦੀ ਮਾਰਕਿੰਗ ਅਸੀਂ ਕਰ ਲਈ ਹੋਈ ਆ। ਉਸ ਤੋਂ ਬਾਅਦ ਅਸੀਂ ਇਹਨੂੰ ਇਹਦੇ ਨਾਲ ਮਿਲਾ ਦੇਣਾ ਇਸ ਸਾਈਡ।
ਠੀਕ ਹੈ ਜੀ, ਇਹ ਸਾਡੀ ਕੁੰਦਿਆਂ ਦੀ ਮਾਰਕਿੰਗ ਹੋ ਚੁੱਕੀ ਆ। ਇਸ ਤੋਂ ਬਾਅਦ ਅਸੀਂ ਆਸਨ ਦੀ ਮਾਰਕਿੰਗ ਕਰਨੀ ਆ ਇੱਥੋਂ ਜੀ। 10.5 ਇੰਚ ਤੇ ਸਾਡਾ ਆਸਨ ਲਗਾਉਣਾ ਸੀ। ਵੈਸੇ ਅਸੀਂ ਕਿਸੇ ਵੀ ਸਲਵਾਰ ਦਾ ਆਸਨ ਆ 10 ਇੰਚ ਤੇ ਲਗਾਉਂਦੇ ਆ, ਪਰ ਜਿੱਦਾਂ ਕਸਟਮਰ ਦੇ ਕਹਿਣ ਤੇ ਅਗਰ ਆਸਨ ਵੱਡਾ ਕਰਨਾ ਹੋਵੇ ਤਾਂ ਅਸੀਂ ਇੱਥੋਂ ਮਾਰਕਿੰਗ ਕਰਾਂਗੇ ਜੀ 10 ਇੰਚ, 10.5 ਇੰਚ ਤੇ। ਠੀਕ ਹੈ ਜੀ, 10.5 ਇੰਚ ਤੇ ਆਸਨ ਦੀ ਮਾਰਕਿੰਗ ਕਰਤੀ ਹੋਈ ਆ। ਸੇਮ ਹੀ ਅਸੀਂ ਇੱਥੋਂ ਇਸ ਸਾਈਡ ਤੋਂ ਕਰਨੀ ਆ 10.5 ਇੰਚ ਤੇ ਮਾਰਕਿੰਗ। ਸਾਡੀ ਜਿਹੜੀ ਹੈਗੀ ਸਲਵਾਰ ਦੀ ਫੁੱਲ ਮਾਰਕਿੰਗ ਹੋ ਚੁੱਕੀ ਆ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਕਟਿੰਗ ਕਰਾਂਗੇ। ਜਿੱਦਾਂ ਆਪਾਂ ਇਹ ਆਸਨ ਲਗਾਇਆ ਹੋਇਆ ਆ, ਠੀਕ ਹੈ, ਇਸ ਸਾਈਡ ਤੋਂ ਕੁੰਦੇ ਤੋਂ ਕਟਿੰਗ ਕਰਕੇ ਅਸੀਂ ਦੂਸਰੇ ਕੁੰਦੇ ਵਾਲੀ ਸਾਈਡ ਜਾਣਾ। ਹਾਂਜੀ, ਤੇ ਇਹ ਸਾਡੀ ਕੁੰਦਿਆਂ ਦੀ ਕਟਿੰਗ ਹੋਣ ਤੋਂ ਬਾਅਦ ਜਿਹੜੀ ਇਹ ਅਸੀਂ ਆਸਨ ਦੀ ਮਾਰਕਿੰਗ ਕੀਤੀ ਹੋਈ ਆ, ਅਸੀਂ ਇੱਥੋਂ ਕਟਿੰਗ ਕਰ ਦੇਣੀ ਆਸਨ ਦੀ। ਠੀਕ ਹੈ ਜੀ, ਤਾਂ ਇਹ ਸਾਡੀ ਜਿਹੜੀ ਸਲਵਾਰ ਆ ਕਟਿੰਗ ਹੋ ਚੁੱਕੀ ਆ। ਠੀਕ ਹੈ ਜੀ, ਫੁੱਲ ਸੂਟ ਦੀ ਸਾਡੀ ਕਟਿੰਗ ਹੋ ਗਈ ਹੋਈ ਆ। ਬਾਕੀ ਹੁਣ ਆਪਾਂ ਇਹਦੀ ਕਟਿੰਗ ਕਰਦੇ ਆ ਬੈਲਟ ਸਲਵਾਰ ਦੀ। ਜਿਹੜਾ ਸਾਡੇ ਬੈਕ ਪੱਲੇ ਦੇ ਨਾਲੋਂ ਸਾਡਾ ਕੱਪੜਾ ਬਚਿਆ ਹੋਇਆ ਸੀਗਾ, ਉਸ ਚੋਂ ਅਸੀਂ ਸਲਵਾਰ ਦੀ ਜਿਹੜੀ ਬੈਲਟ ਆ ਉਹ ਕਟਿੰਗ ਕਰ ਲੈਣੀ ਹੈ। ਹਾਂਜੀ, ਤੇ ਹੁਣ ਆਪਾਂ ਇਹ ਬੈਲਟ ਕਟਿੰਗ ਕਰਨੀ ਹੈ। ਬੈਲਟ ਵਾਸਤੇ ਆਪਾਂ ਇਹ ਕੱਪੜਾ ਫੋਲਡ ਕਰ ਲਿਆ ਹੋਇਆ ਹੈ, ਡਬਲ ਫੋਲਡ। ਠੀਕ ਹੈ ਜੀ, ਤੇ ਇਹਨੂੰ ਆਪਾਂ 7 ਇੰਚ ਬੈਲਟ ਕਟਿੰਗ ਕਰਨੀ ਆ। 7 ਇੰਚ ਕੱਪੜੇ ਤੇ ਮਾਰਕਿੰਗ ਕਰ ਲੈਣੀ ਅਸੀਂ ਬੈਲਟ ਦੀ। ਉਹਦੀ ਹਿੱਪ ਹੈ, ਹਿੱਪ ਤੋਂ 3.5 ਇੰਚ ਐਕਸਟਰਾ ਕਟਿੰਗ ਕਰਨੀ ਆ। ਤੇ ਹੁਣ ਆਪਾਂ ਇਹਨਾਂ ਦੀ 3.5 ਇੰਚ ਐਕਸਟਰਾ ਕਟਿੰਗ ਕਰਾਂਗੇ ਹਿੱਪ ਤੋਂ। ਠੀਕ ਹੈ ਜੀ, 18.5 ਕਸਟਮਰ, ਸੌਰੀ, 18 ਇੰਚ ਕਸਟਮਰ ਦੀ ਹਿੱਪ ਆ ਤੇ ਆਪਾਂ ਇਹਨੂੰ ਕਟਿੰਗ ਕਰਾਂਗੇ ਜੀ 21.5 ਇੰਚ। ਹਾਂਜੀ, ਤੇ ਮਾਰਕਿੰਗ ਸਾਡੀ ਹੋ ਚੁੱਕੀ ਹੈ ਬੈਲਟ ਦੀ। ਹੁਣ ਆਪਾਂ ਕਰਦੇ ਹਾਂ ਇਹਨੂੰ ਕਟਿੰਗ। ਤੇ ਹਾਂਜੀ, ਤੇ ਸਾਡੀ ਜਿਹੜੀ ਬੈਲਟ ਆ ਉਹ ਵੀ ਕਟਿੰਗ ਹੋ ਚੁੱਕੀ ਆ। ਸਾਡੇ ਪੂਰੇ ਸੂਟ ਦੀ ਕਟਿੰਗ ਹੋ ਚੁੱਕੀ ਆ, ਆਲ ਓਵਰ ਸੂਟ ਦੀ। ਬਾਕੀ ਤੁਸੀਂ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ subscribe. Thank you so much.